ਵੀਰ ਦਾਸ ਸਰਬਜੀਤ ਸਿੰਘ ਗ੍ਰੰਥੀ ਲਾਈਵ ਆ ਰਿਹਾ ਹੈ। ਭਾਈ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਲਾਈਵ, ਸਬਸਕ੍ਰਾਈਬ, ਸ਼ੇਅਰ ਕਰੋ। ਆਓ ਜੀ ਨਾਲ ਗੁਰਮਤਿ ਵਿਚਾਰਾਂ ਕਰਨੀਆਂ ਹਨ ਕਿ ਸ਼ਬਦ ਗੁਰੂ ਗੁਰੂ ਗੁਰਬਾਣੀ ਹੈ ਅਰ ਸਿੱਖ ਕੀ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ, ਫਿਰ ਗੁਰਮੁਖ ਤੇ ਮਨਮੁਖ ਦੀ ਗੱਲ। ਤੋ ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਰ ਭਰਾ ਆਪਣੇ ਚੈਨਲ ਤੇ ਲਾਈਵ ਜੁੜ ਜਾਓ। ਆਓ ਜੀ ਦਾ ਵੀਰ ਸ਼ਬਦ ਗੁਰੂ ਗ੍ਰੰਥ ਸਾਹਿਬ ਬਾਰੇ ਵਿਚਾਰਾਂ ਕਰਨ ਲੱਗਿਆ ਹੈ। ਗੁਰੂ ਗੁਰਬਾਣੀ ਹੈ ਅਰ ਸਿੱਖ ਕੀ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ, ਫਿਰ ਗੁਰਮੁਖ ਤੇ ਮਨਮੁਖ ਦੀ ਗੱਲ ਅਤੇ ਮਾਇਆ ਧਾਰੀ ਅੰਨਾ ਬੋਲਾ, ਇਸ ਗੱਲ ਦੀ ਵਿਚਾਰ ਅੱਜ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ। ਗੁਰੂ ਗ੍ਰੰਥ ਸਾਹਿਬ ਜੀ ਸ਼ਕਤੀ ਗੁਰੂ ਨੇ, ਵਿਅਕਤੀ ਗੁਰੂ ਨਹੀਂ, ਸ਼ਖਸੀ ਗੁਰੂ ਨਹੀਂ, ਈਸ਼ਵਰ ਕੋਈ ਵਿਅਕਤੀ ਨਹੀਂ, ਈਸ਼ਵਰ ਪਰਮਾਤਮਾ ਇੱਕ ਸ਼ਕਤੀ ਹੈ। ਇੱਕ ਵਿਅਕਤੀ, ਇੱਕ ਮਨੁੱਖ ਇੱਕ ਸਮੇਂ ਇੱਕ ਥਾਂ ਤੇ ਤੇ ਹੋ ਸਕਦਾ ਹੈ, ਪਰ ਸਾਰੀਆਂ ਥਾਵਾਂ ਤੇ ਨਹੀਂ ਹੋ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿਸ ਦਿਨ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਸੀ, ਉਸ ਦਿਨ ਸੰਗਤਾਂ ਦੇ ਸਾਹਮਣੇ ਕਥਾ ਰੱਖੀ ਸੀ। ਔਰ ਖੁਸ਼ ਕਿਸਮਤ ਸਨ ਉਹ ਗੁਰੂ ਦੇ ਸਿੱਖ ਜੋ ਗੁਰੂ ਦੇ ਮੁਖਾਰਬਿੰਦ ਤੋਂ ਕਥਾ ਸਰਵਣ ਕਰਦੇ ਸਨ। ਸਾਹਿਬਾਂ ਨੇ ਜਿਹੜੀ ਉੱਥੇ ਸਭ ਤੋਂ ਪਹਿਲੇ ਗੱਲ ਰੱਖੀ ਸੰਗਤਾਂ ਦੇ ਸਾਹਮਣੇ, ਉਹ ਇਹ ਕਿ ਸਤਿਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭਨਾ ਦਰਸੈ ਹੈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਖਿਆਲਾਂ ਨੂੰ ਕਲਮ ਬੰਦ ਕਰਦੇ ਨੇ। ਮਹਾਰਾਜ ਨੇ ਆਖਿਆ, ਇਹ ਮੇਰਾ ਜੋ ਸਰੀਰ ਹੈ ਨਾ, ਇਹਦੇ ਤੁਸੀਂ ਸਾਰੀਆਂ ਥਾਵਾਂ ਤੇ ਦਰਸ਼ਨ ਨਹੀਂ ਕਰ ਸਕਦੇ। ਮੇਰਾ ਸਰੀਰ ਇੱਥੇ ਹੈ, ਪਰ ਦੂਜੀ ਤੀਜੀ ਥਾਵਾਂ ਤੇ ਇੱਕੋ ਨਹੀਂ ਹੈ। ਸਤਿਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਜੇ ਸੌ ਸ਼ਹਿਰਾਂ ਦੇ ਵਿੱਚ ਸਿੱਖ ਰਹਿੰਦੇ ਹਨ ਤਾਂ ਮੇਰੇ ਸਰੀਰ ਨੂੰ ਇੱਕ ਸ਼ਹਿਰ ਦੇ ਲੋਕ ਹੀ ਵੇਖ ਸਕਦੇ ਨੇ ਤੇ ਨੜਿਨਵੇਂ ਸ਼ਹਿਰਾਂ ਦੇ ਨਹੀਂ, ਕਿਉਂਕਿ ਸਰੀਰ ਵਿਆਪਕ ਨਹੀਂ ਹੈ ਨਾ। ਇੱਕ ਥਾਂ ਤੇ ਸਰੀਰ ਰਹਿ ਸਕਦਾ ਹੈ ਪਿਆਰਿਓ, ਦੂਜੀ ਤੀਜੀ ਥਾਂ ਤੇ ਨਹੀਂ। ਫਿਰ ਕਿਸ ਤਰ੍ਹਾਂ ਕਰੀਏ ਤੇ ਹਰ ਥਾਂ ਤੇ ਦਰਸ਼ਨ ਕਰਨੇ ਹੋਵਣ। ਤੋ ਮਹਾਰਾਜ ਨੇ ਉੱਥੇ ਹੁਕਮ ਕੀਤਾ, ਗ੍ਰੰਥ ਰਿਦਾ ਗੁਰ ਕੋ ਇਹ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ। ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਦਾ ਦਿਲ ਤੇ ਦਿਮਾਗ ਜਾਣਨਾ ਉੱਤਮ ਹੈ, ਕਿਉਂਕਿ ਇਹ ਸਭ ਕਾਲ ਰਹੇ ਹੈ। ਮੇਰਾ ਸਰੀਰ ਅੱਜ ਹੈ ਤੇ ਕੱਲ ਨਹੀਂ। ਫਿਰ ਹੋਰ ਗੁਰੂ ਲੱਭੋਗੇ ਤੇ ਫਿਰ ਸਾਰੀ ਜ਼ਿੰਦਗੀ ਗੁਰੂਆਂ ਨੂੰ ਹੀ ਲੱਭਦੇ ਰਹੋਗੇ। ਮੈਂ ਅੱਜ ਹਾਂ ਤੇ ਕੱਲ ਨਹੀਂ, ਉੱਤਮ ਹੈ ਸਭ ਕਾਲ ਰਹੇ ਹੈ। ਹਰ ਸਮੇਂ ਵਿੱਚ ਰਹਿਣ ਵਾਲੇ ਹਨ ਗੁਰੂ ਗ੍ਰੰਥ ਸਾਹਿਬ। ਆਖੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਫਿਰ ਤੀਸਰੀ ਪੰਕਤੀ ਵਿੱਚ ਸਾਹਿਬਾਂ ਨੇ ਸਾਫ਼ ਹੁਕਮਨਾਮਾ ਕਰ ਦਿੱਤਾ, ਮੇਰੇ ਸਰੀਰ ਤੇ ਯਾ ਹੈ ਤਹ ਦੀਰਘ ਸਾਹਿਬ ਜਾਨ ਅਦਾਇਬ ਕਰੈ ਹੈ। ਭਾ ਮੇਰੇ ਸਰੀਰ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਵੱਡਾ ਕਰਕੇ ਜਾਣਨਾ, ਕਿਉਂਕਿ ਮੈਂ ਆਪ ਮੱਥਾ ਟੇਕਦਾ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਹਨ ਇਹ ਗੱਲ, ਮੈਂ ਆਪ ਇਸ ਗ੍ਰੰਥ ਨੂੰ ਸਿਜਦਾ ਕਰਦਾ ਹਾਂ, ਮੈਂ ਆਪ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠਾ ਹਾਂ। ਤੋ ਜਿਸ ਸ਼ਬਦ ਨੂੰ, ਜਿਸ ਕਲਾਮ ਨੂੰ ਗੁਰੂ ਅਰਜਨ ਦੇਵ ਮਹਾਰਾਜ ਆਪ ਮੱਥਾ ਟੇਕਦੇ ਹਨ, ਜਿਸ ਕਲਾਮ ਨੂੰ ਗੁਰੂ ਨਾਨਕ ਸਾਹਿਬ ਵੀ ਗੁਰੂ ਕਹਿੰਦੇ ਹਨ, ਸ਼ਬਦ ਗੁਰੂ ਸੂਰਤ ਧੁਨ ਚੇਲਾ ਅਤੇ ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਓ। ਭਾਵ ਸ਼ਬਦ, ਵਿਚਾਰ, ਗਿਆਨ ਹੀ ਗੁਰੂ ਹੈ। ਮੈਂ ਵਿਚਾਰ ਕਰਨੀ ਹੈ ਕਿ ਸ਼ਬਦ ਗੁਰੂ ਦੇ ਦਰਸ਼ਨ ਤੁਹਾਨੂੰ ਹੋ ਸਕਣ। ਸ਼ਬਦ ਗੁਰੂ ਕਿਵੇਂ ਹੈ, ਇਹ ਵਿਚਾਰ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ। ਜਿਸ ਦਿਨ ਇਹ ਪਤਾ ਚੱਲਿਆ ਕਿ ਸ਼ਬਦ ਹੀ ਗੁਰੂ ਹੈ, ਵਿਚਾਰ ਹੀ ਗੁਰੂ ਹੈ, ਗਿਆਨ ਹੀ ਗੁਰੂ ਹੈ, ਜਿਸ ਦਿਨ ਅਸਲੀਅਤ ਦਾ ਪਤਾ ਚੱਲ ਜਾਵੇਗਾ, ਜਦ ਕਹਿੰਦੇ ਹਨ ਨਾ ਕਿ ਫਲਾਣਾ ਬੰਦਾ ਬਦਲ ਗਿਆ ਹੈ, ਤੋ ਕੀ ਬਦਲਿਆ ਹੈ? ਭਾਵ ਕੁਝ ਵੀ ਨਹੀਂ, ਸਿਰਫ ਉਸਦੇ ਖਿਆਲ ਹੀ ਬਦਲਦੇ ਹਨ, ਸਿਰਫ ਤਾਂ ਸਿਰਫ ਵਿਚਾਰ ਬਦਲ ਜਾਂਦੇ ਹਨ, ਨਾ ਹੱਥ ਬਦਲਦੇ ਹਨ ਤੇ ਨਾ ਹੀ ਪੈਰ ਆਦਿ, ਨਾ ਮੂੰਹ ਤੇ ਮੱਥਾ ਬਦਲਦਾ। ਪਿਆਰਿਓ, ਮਨੁੱਖ ਦੇ ਅੰਦਰ ਦੀ ਵਿਚਾਰਧਾਰਾ ਬਦਲ ਜਾਂਦੀ ਹੈ ਤੇ ਮਨੁੱਖ ਬਦਲ ਜਾਂਦਾ ਹੈ, ਸਭ ਕੁਝ ਤਬਦੀਲ ਹੋ ਜਾਂਦਾ। ਇੱਕ ਗਲਤ ਵਿਚਾਰ ਅੰਦਰ ਪੈਦਾ ਹੋਈ ਤਾਂ ਜੀਵਨ ਗਲਤ ਧਾਰਾ ਤੇ ਚਲਾ ਜਾਵੇਗਾ। ਆਖੋ ਸਤਨਾਮ। ਇੱਕ ਡਾਕੂ ਕੌਣ ਹੈ? ਉਸਦੇ ਸੋਚਣ ਦਾ ਢੰਗ ਗਲਤ ਹੈ। ਇੱਕ ਜ਼ਾਲਮ ਕੌਣ ਹੈ? ਇੱਕ ਦੁਰਾਚਾਰੀ ਕੌਣ ਹੈ? ਬਸ ਉਹਨਾਂ ਦੇ ਸੋਚਣ ਦਾ ਢੰਗ ਗਲਤ ਹੈ। ਇੱਕ ਠੱਗ, ਇੱਕ ਮੂਰਖ ਕੌਣ ਹੈ? ਬਸ ਉਹਨਾਂ ਦੇ ਸੋਚਣ ਦਾ ਢੰਗ ਹੀ ਤਾਂ ਗਲਤ ਹੈ। ਪਿਆਰਿਓ, ਮਹਾਨ ਕੋਸ਼ ਭਾਈ ਸਾਹਿਬ ਕਾਹਨ ਸਿੰਘ ਜੀ ਨਾਭਾ ਵਾਲਿਆਂ ਨੇ ਮੂਰਖ ਦੇ ਅਰਥ ਬੜੇ ਗਜਬ ਦੇ ਕੀਤੇ ਨੇ। ਉਹ ਕਹਿੰਦੇ ਨੇ, ਜਿਸ ਬੰਦੇ ਨੇ ਬੋਲਣ ਲੱਗਿਆ ਸਿਰਫ ਮੂੰਹ ਹੀ ਅੱਗੇ ਰੱਖਿਆ, ਦਿਮਾਗ ਨਹੀਂ, ਸੋਚਣਾ ਨਹੀਂ, ਸਿਰਫ ਮੂੰਹ ਹੀ ਅੱਗੇ ਰੱਖਿਆ, ਉਸ ਨੂੰ ਕਹਿੰਦੇ ਨੇ ਮੂੰਹ ਰੱਖ। ਮੂੰਹ ਤੇ ਅਸੀਂ ਰੱਖ ਦਿੱਤਾ ਹੈ, ਜ਼ਬਾਨ ਤੇ ਚੱਲ ਗਈ, ਪਰ ਦਿਮਾਗ ਨਹੀਂ ਸੋਚਿਆ, ਦਿਲ ਦਿਮਾਗ ਤੋਂ ਕੰਮ ਨਹੀਂ ਲਿਆ, ਸਿਰਫ ਮੂੰਹ ਤੋਂ ਹੀ ਕੰਮ ਲਿਆ ਹੈ ਤੇ ਹਰ ਮਹਿਫਲ ਵਿੱਚ ਮੂੰਹ ਹੀ ਅੱਗੇ ਕੀਤਾ, ਉਹਨੂੰ ਕਹੀਏ ਮੂੰਹ ਰੱਖ, ਉਸ ਨੂੰ ਕਿਹਾ ਗਿਆ ਮੂੰਹ ਰੱਖ। ਕਿਤਨੇ ਸੋਹਣੇ ਅਰਥ ਕੀਤੇ ਭਾਈ ਕਾਹਨ ਸਿੰਘ ਨਾਭਾ ਨੇ ਪਿਆਰਿਓ। ਉਸ ਨੂੰ ਕਹਿੰਦੇ ਹਨ ਮੂੰਹ ਰੱਖ। ਖਾਣ ਲੱਗਿਆ ਜਿਸ ਨੇ ਸੋਚਿਆ ਹੀ ਨਹੀਂ ਕਿ ਮੈਂ ਇਹ ਖਾਣਾ ਹੈ ਕਿ ਨਹੀਂ, ਸਿਰਫ ਮੂੰਹ ਹੀ ਅੱਗੇ ਰੱਖਿਆ, ਉਸ ਨੂੰ ਆਖਿਆ ਗਿਆ ਹੈ ਮੂਰਖ। ਫਿਰ ਕਿਸੇ ਦਾ ਮੂੰਹ ਰੱਖ ਕੇ ਹੀ ਗੱਲ ਕਰਨੀ ਪਈ, ਜਿਹੜੀ ਗੱਲ ਕਹੀਏ ਸੱਚ ਤੋ ਹੈ ਨਹੀਂ, ਫਿਰ ਵੀ ਹਾਂ ਕਹੀ ਜਾਏ, ਕਿਉਂਕਿ ਮੂੰਹ ਜੋ ਰੱਖਣਾ ਸੀ ਤੇ ਅੰਦਰੋਂ ਜ਼ਮੀਰ ਤਾਂ ਮੰਨੇ, ਤੇ ਸਿਰਫ ਮੂੰਹ ਰੱਖ ਕੇ ਗੱਲ ਕਰਨੀ ਪਏ ਤੇ ਗੱਲ ਕਰਨ ਵਾਲਾ ਮੂਰਖ ਹੈ। ਕਿਸੇ ਥਾਂ ਤੇ ਕੁਝ ਆਖਣਾ ਹੈ ਤੇ ਚੁੱਪ ਕਰ ਰਿਹਾ, ਨਹੀਂ ਆਖਿਆ, ਪੁੱਛਿਆ ਬਈ ਤੂੰ ਕਿਉਂ ਨਹੀਂ ਬੋਲਿਆ, ਤੇ ਕਹਿਣ ਲੱਗਾ ਅਗਲੇ ਦਾ ਮੂੰਹ ਦਾ ਰੱਖਣਾ ਸੀ।
ਚੋ ਮੂੰਹ ਰੱਖ ਕੇ ਚੁੱਪ ਕਰ ਜਾਣਾ ਤੇ ਮੂੰਹ ਰੱਖ ਕੇ ਬੋਲ ਪੈਣਾ ਤੇ ਬੋਲਣ ਲੱਗਿਆਂ ਸਿਰ ਮੂੰਹ ਹੀ ਅੱਗੇ ਰੱਖਣਾ। ਤੋ ਦਿਲ ਦਿਮਾਗ ਤੋਂ ਕੰਮ ਨਾ ਲੈਣ ਵਾਲਿਆਂ ਨੂੰ ਸਾਹਿਬ ਕਹਿੰਦੇ ਹਨ ਮੂਰਖ। ਭਾਈ ਕਾਹਨ ਸਿੰਘ ਨਗ ਭਾਈ ਕਾਹਨ ਸਿੰਘ ਨਾਭਾ ਨੇ ਅਰਥ ਕੀਤੇ ਹਨ ਮੂਰਖ, ਮੂੰਹ ਅੱਗੇ ਰੱਖ ਕੇ ਗੱਲ ਕਰਦੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੀ ਹੈ? ਇੱਕ ਵਿਚਾਰ ਬ੍ਰਹਮ ਗਿਆਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਰੁਮਾਲੇ ਹਨ ਨਾ, ਇਹ ਬਸ ਇਉਂ ਹੈ ਜਿਵੇਂ ਮੇਰੇ ਸਿਰ ਤੇ ਪੱਗ ਹੈ, ਮੇਰੀ ਕਮੀਜ਼, ਇਹਨਾਂ ਨਾਲ ਮੈਂ ਆਪਣਾ ਤਨ ਢੱਕਿਆ ਹੈ, ਪਰ ਮੈਂ ਕੁੜਤਾ ਨਹੀਂ ਹਾਂ। ਮੈਂ ਪਜਾਮੇ ਨਾਲ ਆਪਣਾ ਨੰਗੇਜ ਢੱਕਿਆ ਹੈ, ਪਰ ਮੈਂ ਪਜਾਮਾ ਨਹੀਂ। ਇਸੇ ਤਰ੍ਹਾਂ ਪਾਲਕੀ ਗੁਰੂ ਨਹੀਂ, ਇਹ ਰੁਮਾਲੇ ਵੀ ਗੁਰੂ ਨਹੀਂ ਹਨ, ਇਹ ਪੀੜ੍ਹੀ ਵੀ ਗੁਰੂ ਨਹੀਂ। ਫਿਰ ਗੁਰੂ ਕੀ ਹੈ? ਸ਼ਬਦ ਗੁਰੂ ਹੈ। ਸੂਰਤ ਕੀ ਹੈ? ਧੁਨ ਚੇਲਾ। ਸਾਹਿਬਾਂ ਨੇ ਸਭ ਬਾਣੀ ਅੰਦਰ ਰੱਖਿਆ, ਪਰ ਪਿਆਰੋ ਅੱਜ ਦੇ ਸਿੱਖ ਵੀ ਸਿਰਫ ਤਾਂ ਸਿਰ ਰੁਮਾਲਿਆਂ ਨੂੰ, ਪਾਲਕੀਆਂ ਨੂੰ ਮੱਥੇ ਟੇਕਦੇ, ਪੀੜ੍ਹੀਆਂ ਨੂੰ। ਗੁੱਸਾ ਨਾ ਕਰ ਜਾਣਾ ਮੇਰੇ ਵੀਰੋ ਪਿਆਰਿਓ। ਬਾਣੀ ਗੁਰੂ, ਗੁਰੂ ਹੈ ਬਾਣੀ। ਸੱਚ ਜਾਣੋ, ਬਹੁਤ ਬੰਦੇ ਪਾਲਕੀ ਨਾਲ ਜੁੜਦੇ ਹਨ, ਰੁਮਾਲਿਆਂ ਨਾਲ ਜੁੜਦੇ ਹਨ, ਪਰ ਕਈ ਕਹਿਣਗੇ ਰੁਮਾਲੇ ਚੁੱਕ ਕੇ ਦਰਸ਼ਨ ਕਰਾਓ। ਤੁਸੀਂ ਭੁਲੇਖੇ 'ਚ ਨਾ ਹੋ। ਦਰਸ਼ਨ ਕੀ ਹੈ? ਗੁਰੂ ਦਾ ਸ਼ਬਦ ਸੁਣਨਾ ਗੁਰੂ ਦਾ ਦਰਸ਼ਨ ਹੈ ਪਿਆਰਿਓ। ਇਹ ਹੁੰਦਾ ਹੈ ਨੇਤਰ ਦਾ ਦਰਸ਼ਨ, ਇੱਕ ਹੁੰਦਾ ਹੈ ਸਰਵਣ ਦਾ ਦਰਸ਼ਨ, ਇੱਕ ਹੁੰਦਾ ਹੈ ਸੁਪਨ ਦਾ ਦਰਸ਼ਨ, ਇੱਕ ਹੁੰਦਾ ਹੈ ਚਿੱਤਰ ਦਰਸ਼ਨ। ਦਰਸ਼ਨ ਵੀ ਛੇ ਸੱਤ ਪ੍ਰਕਾਰ ਦੇ ਆਲਮਾਂ ਨੇ ਮੰਨੇ ਨੇ। ਅਸੀਂ ਹੁਣ ਜੋ ਗੁਰੂ ਦਾ ਦਰਸ਼ਨ ਕਰਨਾ ਹੈ ਉਹ ਹੈ ਸਰਵਣ ਦਰਸ਼ਨ। ਅਸੀਂ ਕੰਨਾਂ ਦੇ ਨਾਲ ਸੁਣ ਰਹੇ ਹਾਂ, ਕੰਨਾਂ ਨਾਲ ਗੱਲ ਸੁਣਨੀ ਹੈ ਬਈ ਗੁਰੂ ਕੀ ਹੈ। ਫਿਰ ਉਸ ਸੁਣੀ ਹੋਈ ਵਿੱਚੋਂ ਗੁਰੂ ਦੇ ਦਰਸ਼ਨ ਕਰਨੇ ਹਨ। ਬਾਈ ਗੁਰੂ ਜੋ ਕੁਝ ਆਖ ਰਿਹਾ ਹੈ, ਕੀ ਆਖ ਰਿਹਾ, ਇਸ ਤਰੀਕੇ ਨਾਲ ਖਿਆਲੀ ਦਰਸ਼ਨ ਕਰਨੇ ਹਨ। ਫਿਰ ਜਦ ਇਹ ਵਿਚਾਰ ਸਾਡੀ ਕਲਪਨਾ ਸਾਡੇ ਅੰਤঃਕਰਨ ਵਿੱਚ ਚਲੀ ਗਈ ਤਾਂ ਜ਼ਿੰਦਗੀ ਬਦਲ ਜਾਏਗੀ, ਨਹੀਂ ਤਾਂ ਖਿਮਾ ਕਰਨੀ। ਗੁਰੂ ਨਾਨਕ ਨੂੰ ਵੇਖਣ ਵਾਲਿਆਂ ਚੋਂ ਉਹ ਵੀ ਸਨ ਜੋ ਬਾਬੇ ਨੂੰ ਪੱਥਰ ਮਾਰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੋ ਬਾਬੇ ਨਾਨਕ ਨੂੰ ਹੀ ਪੱਥਰ ਮਾਰਦੇ ਸਨ, ਤੋ ਨਿਰੀ ਵੇਖਣ ਨਾਲ ਹੀ ਗੱਲ ਨਹੀਂ ਬਣਦੀ। ਸੋ ਤੁਸੀਂ ਗੁਰੂ ਨੂੰ ਇੱਕ ਸ਼ਕਤੀ ਸਮਝੋ, ਇੱਕ ਵਿਅਕਤੀ ਨਹੀਂ। ਤੁਸੀਂ ਈਸ਼ਵਰ ਨੂੰ ਇੱਕ ਸ਼ਕਤੀ ਸਮਝੋ, ਵਿਅਕਤੀ ਨਹੀਂ। ਉਹ ਇੱਕ ਤਾਕਤ ਹੈ, ਸ਼ਖਸੀਅਤ ਨਹੀਂ ਹੈ। ਮਨੁੱਖ ਨਹੀਂ, ਪੰਜ ਤੱਤ ਦਾ ਸਰੀਰ ਨਹੀਂ ਹੈ। ਮਨੁੱਖ ਇੱਕੋ ਥਾਂ ਤੇ ਹੋ ਸਕਦਾ ਹੈ, ਸਾਰੀਆਂ ਥਾਵਾਂ ਤੇ ਮਨੁੱਖ ਨਹੀਂ ਹੋ ਸਕਦਾ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਮੈਂ ਇੱਥੇ ਬੈਠਾ ਹਾਂ, ਮੇਰੇ ਕੋਲ ਜਿਹੜੇ ਬੈਠੇ ਨੇ ਉਹ ਤੇ ਮੇਰੇ ਕੋਲ ਅਰਦਾਸ ਤੇ ਜੋਦੜੀ ਅਤੇ ਮੇਰੇ ਦਰਸ਼ਨ ਕਰ ਸਕਦੇ ਨੇ ਭਾਈ, ਤੇ ਬਾਕੀ ਦੇ ਸਿੱਖ ਕਿੱਥੇ ਜਾਣਗੇ, ਉਹ ਮੈਨੂੰ ਕਿਸ ਤਰ੍ਹਾਂ ਵੇਖਣਗੇ? ਇਸ ਵਾਸਤੇ ਗੁਰੂ ਨਾਨਕ ਦੇਵ ਜੀ ਤੇ ਗੁਰੂ ਅਰਜਨ ਦੇਵ ਜੀ ਨੂੰ ਕਹਿਣਾ ਪਿਆ ਤੇ ਗਾਂਹ ਚੱਲ ਕੇ ਪੂਰੀ ਰਸਮ ਤੇ ਮਰਿਆਦਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿਣਾ ਪਿਆ ਕਿ ਬਾਣੀ ਹੀ ਗੁਰੂ ਹੈ।
ਸ਼ਬਦ ਗੁਰੂ ਹੈ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਮੇਰੇ ਸਰੂਪ ਤੇ ਜਾਂ ਤੇ ਹੈ ਦੀਰਘ ਸਾਹਿਬਾਨ ਅਦਾਇਬ ਕਰੇ ਹੈ। ਇਹ ਸਪਸ਼ਟ ਸ਼ਬਦ ਨੇ ਕਿ ਮੇਰੇ ਸਰੂਪ ਨਾਲੋਂ ਗੁਰੂ ਗ੍ਰੰਥ ਸਾਹਿਬ ਨੂੰ ਵੱਡਾ ਜਾਣਨਾ, ਕਿਉਂਕਿ ਮੈਂ ਸਵੈਮ ਖੁਦ ਗੁਰਬਾਣੀ ਦਾ ਉਪਾਸਕ ਹਾਂ। ਤੇ ਸਵਾਲ ਪੈਦਾ ਇਹ ਹੁੰਦਾ ਹੈ ਕਿ ਪਾਤਸ਼ਾਹ ਕੀ ਗੁਰਬਾਣੀ ਤੁਹਾਡੀ ਨਹੀਂ? ਮਹਾਰਾਜ ਕਹਿੰਦੇ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਹ ਬਾਣੀ ਕਹਿੰਦੇ ਖਸਮ ਦੀ, ਸਾਹਿਬ ਦੀ, ਪ੍ਰਮਾਤਮਾ ਦੀ ਬਾਣੀ ਹੈ। ਤੈਸੜਾ ਕਰੀ ਗਿਆਨ ਵੇ ਲਾਲੋ। ਮਹਾਰਾਜ ਨੇ ਸਪਸ਼ਟ ਕਹਿ ਦਿੱਤਾ ਕਿ ਇਹ ਬਾਣੀ ਮੇਰੀ ਨਹੀਂ, ਇਹ ਮੇਰੇ ਖਿਆਲ ਨਹੀਂ ਹਨ, ਇਹ ਮੇਰੇ ਜ਼ਿਹਨ ਚੋਂ ਨਹੀਂ ਨਿਕਲੇ। ਆਤਮਾ ਮੇਰੀ ਜਦ ਪ੍ਰਭੂ ਨਾਲ ਜੁੜਦੀ ਹੈ ਤਾਂ ਮੈਂ ਬੋਲਦਾ ਹਾਂ, ਇਹ ਬਚਨ ਮੇਰੇ ਨਹੀਂ। ਮੁਹੰਮਦ ਸਾਹਿਬ ਆਪਣੇ ਸ਼ਿਸ਼ਿਆਂ ਨੂੰ ਕਹਿੰਦੇ ਨੇ ਕਿ ਇਲਹਾਮ ਹੋਇਆ ਹੈ, ਖੁਦਾ ਦੀ ਤਰਫੋਂ ਕਲਾਮ ਆਇਆ ਹੈ। ਇਹ ਗੱਲ ਗਲਤ ਨਹੀਂ। ਜਦ ਵੀ ਕੋਈ ਪੈਗੰਬਰ ਅਵਤਾਰ ਬੋਲਦਾ, ਆਪ ਨਹੀਂ ਬੋਲਦਾ, ਉਹ ਆਪ ਨਹੀਂ ਕਹਿੰਦਾ। ਇੱਕ ਗਿਆਨਵਾਨ, ਇੱਕ ਗਿਆਨ ਹੁੰਦਾ ਹੈ ਜੋ ਬਾਹਰੋਂ ਇਕੱਠਾ ਕੀਤਾ ਜਾਂਦਾ ਹੈ ਤੇ ਇੱਕ ਹੁੰਦਾ ਹੈ ਉਹ ਜਿਹੜਾ ਅੰਦਰੋਂ ਫੁੱਟਦਾ ਹੈ। ਜਿਹੜਾ ਗਿਆਨ ਬਾਹਰੋਂ ਇਕੱਠਾ ਕੀਤਾ ਜਾਂਦਾ ਹੈ ਉਹ ਹੋਜ ਦਾ ਪਾਣੀ ਸਮਝੋ ਜਾਂ ਟੈਂਕੀ ਦਾ ਪਾਣੀ, ਤੇ ਜੇ ਬਹੁਤ ਦਿਨ ਉਹ ਪਿਆ ਰਿਹਾ, ਉਹ ਪਾਣੀ ਪਿਆ ਰਵੇ ਤਾਂ ਉਹ ਪਾਣੀ ਗੰਦਾ ਹੋ ਜਾਂਦਾ ਹੈ। ਤਾਂ ਬੜੇ ਬੜੇ ਗਿਆਨੀਆਂ ਦਾ ਦਿਮਾਗ ਵੀ ਗੰਦਾ ਹੋ ਸਕਦਾ ਹੈ, ਲੇਕਿਨ ਜਿਹੜਾ ਅੰਦਰੋਂ ਗਿਆਨ ਉੱਠਦਾ ਹੈ ਨਾ, ਉਹ ਨਿਰਮਲ ਜਲ ਹੈ, ਝਰਨੇ ਦਾ ਪਾਣੀ ਹੈ। ਇਹ ਜੋ ਗੁਰਬਾਣੀ ਹੈ ਨਾ, ਇਹ ਬਾਹਰੋਂ ਇਕੱਠਾ ਕੀਤਾ ਗਿਆਨ ਨਹੀਂ, ਇਹ ਤਾਂ ਅੰਮਿਓ ਚੱਲੈ ਝਰਨੇ, ਇਹ ਤਾਂ ਸਤਿਗੁਰਾਂ ਨੇ ਅੰਤਸ਼ਕਰਨ ਚੋਂ ਝਰਨੇ ਚੱਲੇ ਨੇ। ਤੋ ਜਦ ਮੈਂ ਹਜ਼ਰਤ ਮੂਸਾ ਬਾਰੇ ਪੜ੍ਹਦਾ, ਉਹ ਵੀ ਆਪਣੇ ਸ਼ਿਸ਼ਿਆਂ ਨੂੰ ਕਹਿੰਦੇ ਹਨ, ਕੋਹ ਨੂਰ ਤੇ ਜਦ ਮੈਂ ਬੈਠਦਾ ਹਾਂ, ਖੁਦਾ ਮੇਰੇ ਨਾਲ ਗੱਲਾਂ ਕਰਦਾ ਹੈ। ਦਰਅਸਲ ਆਤਮਾ ਚੋਂ ਜਿਹੜੇ ਖਿਆਲ ਉੱਠਦੇ ਨੇ ਉਹ ਪ੍ਰਤੀਤ ਹੁੰਦੇ ਨੇ ਬਈ ਇਹ ਮੇਰੇ ਆਪਣੇ ਤੇ ਹੈ ਨਹੀਂ। ਇਤਨੀ ਗਹਿਰੀ ਜਿਹੜੀ ਗੱਲ ਹੈ ਨਿਕਲ ਰਹੀ ਹੈ ਹਿਰਦੇ ਦੀ ਗਹਿਰਾਈ ਚੋਂ, ਇਹ ਆਪਣੀ ਨਹੀਂ ਹੋਵੇਗੀ। ਤੋ ਮਹਾਂਪੁਰਸ਼ਾਂ ਨੂੰ ਪਤਾ ਚਲਾ ਜਾਂਦਾ ਹੈ ਕਿ ਸਿੱਧੀ ਰੱਬ ਦੀ ਗੱਲ, ਈਸ਼ਵਰ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ ਵਿੱਚ ਸਾਫ਼ ਕਹਿੰਦੇ ਹਨ, ਅਕਾਲ ਪੁਰਖ ਬਾਚਿਸ ਕੀਟ ਪੱਤਰੀ। ਅਕਾਲ ਪੁਰਖ ਦੇ ਬਚਨ, ਅਕਾਲ ਪੁਰਖ ਦਾ ਹੁਕਮ ਹੈ ਕੀੜੇ ਨੂੰ, ਅਕਾਲ ਪੁਰਖ ਨੇ ਮੈਨੂੰ ਕੀ ਆਖਿਆ ਤੁਸੀਂ ਸੁਣੋ। ਤੋ ਜੋ ਕੁਝ ਮਹਾਰਾਜ ਨੂੰ ਬਚਿੱਤਰ ਨਾਟਕ ਵਿੱਚ ਸੁਣਾਇਆ, ਕਹਿੰਦੇ ਨੇ ਮੇਰੇ ਨਹੀਂ ਖਿਆਲ, ਅਕਾਲ ਪੁਰਖ ਦੇ ਬਚਨ ਨੇ। ਇਸ ਤਰੀਕੇ ਨਾਲ ਪਹਿਲੇ ਪਾਤਸ਼ਾਹ ਤੇ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ ਕਿ ਜੋ ਕੁਝ ਅਸੀਂ ਕਹਿ ਰਹੇ ਹਾਂ ਇਹ ਖਸਮ ਦੀ ਬਾਣੀ ਹੈ, ਖਸਮ ਦੀ ਗੱਲ ਹੈ, ਈਸ਼ਵਰ ਤੋਂ ਆਈ ਹੈ, ਸਾਡੀ ਨਹੀਂ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਇੰਜ ਕਹਿੰਦੇ ਨੇ ਕਿ ਭਾਂਡੇ ਗੁਰੂ ਨਾਨਕ ਦੇ ਨੇ ਤੇ ਭੋਜਨ ਅਕਾਲ ਪੁਰਖ ਦਾ ਹੈ।
ਬਸ ਇੰਨੀ ਗੱਲ ਹੈ। ਜ਼ਬਾਨ ਗੁਰੂ ਨਾਨਕ ਦੀ, ਆਵਾਜ਼ ਗੁਰੂ ਨਾਨਕ ਦੀ ਹੈ, ਪਰ ਇਹਨਾਂ ਭਾਂਡਿਆਂ ਵਿੱਚ ਜਿਹੜੀ ਵਸਤੂ ਤੇ ਪਦਾਰਥ ਪਿਆ ਹੈ ਉਹ ਅਕਾਲ ਪੁਰਖ ਦਾ ਹੈ। ਭਾਂਡੇ ਆਖਰ ਗੁਰੂ ਨਾਨਕ ਦੇ ਨੇ, ਪਰ ਸਾਹਿਬ ਕਹਿੰਦੇ ਨੇ ਇਹਨਾਂ ਭਾਂਡਿਆਂ ਵਿੱਚ ਪਰੋਸ ਕੇ ਜੋ ਮੈਂ ਦੇ ਰਿਹਾ ਉਹ ਖਸਮ ਦੀ ਬਾਣੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੰਨੀ ਗੱਲ ਸਮਝਣ ਵਾਲੀ ਹੈ ਪਿਆਰਿਓ। ਉਹ ਗੱਲ ਈਸ਼ਵਰੀ ਹੈ। ਜਿਸ ਦਿਨ ਬੰਦਾ ਗੁਰਬਾਣੀ ਨਾਲ ਜੁੜਦਾ ਹੈ, ਉਸ ਦਿਨ ਹੀ ਉਹ ਖਸਮ ਨਾਲ ਜੁੜ ਜਾਂਦਾ ਹੈ, ਪ੍ਰਮਾਤਮਾ ਨਾਲ ਜੁੜ ਜਾਂਦਾ ਹੈ। ਇਹ ਗੁਰਬਾਣੀ ਇੱਕ ਕਲਾਮ ਹਰ ਬੰਦਾ ਨਹੀਂ ਸੁਣ ਸਕਦਾ। ਇਹਦੇ ਸੁਣਨ ਵਾਸਤੇ ਦਿਲ ਦਿਮਾਗ ਪਹਿਲੋਂ ਬਣਾਉਣਾ ਪੈਂਦਾ। ਇਸੇ ਕਾਰਨ ਧਰਮ ਗ੍ਰੰਥ ਕਹਿੰਦਾ ਹੈ ਕਿ ਮਨੁੱਖ ਨੂੰ ਸੰਸਾਰ ਵਿੱਚ ਉਹ ਵਸਤੂ ਮਿਲ ਜਾਂਦੀ ਹੈ ਜਿਸ ਦੇ ਯੋਗ ਮਨੁੱਖ ਆਪਣੇ ਆਪ ਨੂੰ ਬਣਾ ਲੈਂਦਾ ਹੈ। ਤੇ ਜਿਹੜੀ ਚੀਜ਼ ਸੰਸਾਰ ਵਿੱਚ ਅੱਜ ਤੱਕ ਮਨੁੱਖ ਨੂੰ ਨਹੀਂ ਮਿਲੀ, ਈਸ਼ਵਰ ਦਾ ਦੋਸ਼ ਨਹੀਂ, ਮਨੁੱਖ ਨੇ ਆਪਣੇ ਆਪ ਨੂੰ ਪਾਤਰ ਨਹੀਂ ਬਣਾਇਆ, ਉਸ ਦੇ ਯੋਗ ਨਹੀਂ ਬਣਾਇਆ। ਅਗਰ ਇਹ ਬੰਦਾ ਹੀ ਆਖੇ ਕਿ ਮੈਂ ਅੱਖਾਂ ਖੋਲ੍ਹਣੀਆਂ ਹੀ ਨਹੀਂ ਤੇ ਸੂਰਜ ਨੂੰ ਵੇਖਣਾ ਹੈ, ਤੇ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਕਿ ਉਹ ਵੇਖ ਲਵੇ। ਸੂਰਜ ਨੂੰ ਵੇਖਣ ਵਾਸਤੇ ਤਾਂ ਅੱਖਾਂ ਖੋਲ੍ਹਣੀਆਂ ਲਾਜ਼ਮੀ ਹਨ ਪਿਆਰਿਓ। ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ, ਅੱਖਾਂ ਬੰਦ ਕਰਕੇ ਸੂਰਜ ਨੂੰ ਨਹੀਂ ਦੇਖਿਆ ਜਾ ਸਕਦਾ। ਅੱਖਾਂ ਬਿਨਾਂ ਉਹ ਸੂਰਜ ਨੂੰ ਨਹੀਂ ਵੇਖ ਸਕੇਗਾ। ਤੇ ਹੁਣ ਇਹ ਮੈਂ ਕੋਸ਼ਿਸ਼ ਕਰਦਾ ਹਾਂ, ਕੁਝ ਦਿਨ ਇੰਤਜ਼ਾਰ ਕਰਦਾ ਹਾਂ, ਸਾਧਨਾ ਕਰਦਾ ਹਾਂ, ਤੇ ਕਹੇ ਮੈਂ ਬਗੈਰ ਅੱਖਾਂ ਖੋਲ੍ਹੇ ਹੀ ਕੋਸ਼ਿਸ਼ ਕਰਨੀ ਹੈ, ਤਾਂ ਹੋ ਸਕਦਾ ਹੈ ਕਿ ਅੱਖਾਂ ਦੀ ਜੋਤ ਹੀ ਗਵਾ ਬੈਠੇ। ਆਖੋ ਸਤਨਾਮ। ਜੇ ਬਹੁਤ ਦਿਨ ਉਸਨੇ ਅੱਖਾਂ ਬੰਦ ਰੱਖੀਆਂ, ਕਹਿੰਦੇ ਨੇ ਤਹਿਖਾਨੇ ਵਿੱਚ ਕੋਈ ਬੰਦਾ ਸਾਲ ਦੋ ਸਾਲ ਰਵੇ ਜਿੱਥੇ ਸੂਰਜ ਦੀ ਰੋਸ਼ਨੀ ਜਾਏ ਹੀ ਨਾ, ਅਗਰ ਉਹ ਦੋ ਸਾਲ ਬਾਅਦ ਹਨੇਰੇ ਚੋਂ ਬਾਹਰ ਆਵੇਗਾ ਤਾਂ ਅੱਖਾਂ ਵਿੱਚ ਰੋਸ਼ਨੀ ਨਹੀਂ ਹੋਵੇਗੀ। ਇੰਜ ਕਹਿੰਦੇ ਨੇ ਸਿਆਣੇ ਕਿ ਉਹ ਸੂਰਜ ਨੂੰ ਨਹੀਂ ਵੇਖ ਸਕੇਗਾ, ਵੇਖਣ ਦੀ ਸ਼ਕਤੀ ਗਵਾ ਬੈਠੇਗਾ। ਜਦ ਕੋਈ ਬੰਦਾ ਬਹੁਤ ਮੁੱਦਤ ਤੱਕ ਪਾਖੰਡ, ਝੂਠ ਤੇ ਫਰੇਬ ਤੇ ਮੂਰਖਤਾ ਦੇ ਆਲੇ ਦੁਆਲੇ ਰਵੇ ਤੇ ਸੱਚ ਸੁਣਨ ਦੀ ਸ਼ਕਤੀ ਉਸ ਵਿੱਚੋਂ ਖਤਮ ਹੋ ਜਾਂਦੀ ਹੈ ਪਿਆਰਿਓ, ਨਹੀਂ ਸੁਣ ਸਕਦਾ ਸੱਚ। ਤੁਸੀਂ ਤਜਰਬਾ ਕਰਕੇ ਵੇਖ ਲੈਣਾ, ਪਾਖੰਡ, ਝੂਠ, ਫਰੇਬ ਦੇ ਆਲੇ ਦੁਆਲੇ ਰਹਿਣ ਨਾਲ ਮਨੁੱਖ ਦੇ ਅੰਦਰ ਉਹ ਸ਼ਕਤੀ ਖਤਮ ਹੋ ਜਾਂਦੀ ਹੈ ਜਿਸ ਨਾਲ ਸੱਚ ਵੇਖ ਸਕੀਏ, ਜਿਸ ਨਾਲ ਈਸ਼ਵਰ ਦੇ ਦਰਸ਼ਨ ਕਰੀਦੇ ਹਨ, ਜਿਸ ਨਾਲ ਗੁਰੂ ਦੀ ਜੋਤ ਦੇ ਦਰਸ਼ਨ ਕਰੀਦੇ ਹਨ। ਇਹ ਠੀਕ ਹੈ ਕਿ ਐਸੇ ਬੰਦੇ ਦਾ ਕੋਈ ਕਸੂਰ ਨਹੀਂ ਜਿਸ ਨੂੰ ਸੂਰਜ ਨਹੀਂ ਦਿਸ ਰਿਹਾ, ਕਿਉਂਕਿ ਸੂਰਜ ਨੂੰ ਵੇਖਣ ਵਾਸਤੇ ਅੱਖਾਂ ਦਾ ਨੂਰ ਚਾਹੀਦਾ, ਜੋਤ ਚਾਹੀਦੀ ਹੈ। ਜਦ ਅੱਖਾਂ ਵਿੱਚ ਨੂਰ ਹੀ ਕੋਈ ਨਹੀਂ ਤੇ ਉਹ ਕਿਸ ਤਰ੍ਹਾਂ ਵੇਖੇਗਾ? ਯਕੀਨ ਜਾਣੋ, ਗੁਰੂ ਗ੍ਰੰਥ ਸਾਹਿਬ ਨੂੰ ਵੇਖਣ ਵਾਸਤੇ ਵਿਸ਼ੇਸ਼ ਅੱਖ ਚਾਹੀਦੀ ਹੈ ਪਿਆਰਿਓ, ਇੱਕ ਖਾਸ ਅੱਖ ਚਾਹੀਦੀ ਹੈ, ਜਿਸ ਖਾਸ ਹਿਰਦਾ ਚਾਹੀਦਾ ਹੈ। ਇੱਕ ਵਿਚਾਰ ਰੱਖਣ ਦਾ ਮੇਰਾ ਮਕਸਦ ਇਹੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਗੁਰਬਾਣੀ ਦੇ ਦਰਸ਼ਨ ਕਰ ਸਕੀਏ। ਬਸ ਦਰਸ਼ਨ ਕਰਨਾ ਹੀ ਕਾਫੀ ਹੈ। ਜਿਸ ਦਿਨ ਦਰਸ਼ਨ ਕੀਤਾ, ਗੁਰਬਾਣੀ ਦਾ ਪ੍ਰਭਾਵ ਆਪੇ ਹੀ ਜੀਵਨ ਵਿੱਚ ਪਵੇਗਾ। ਗੁਰਬਾਣੀ 'ਚ ਰਸ ਹੈ, ਗੁਰਬਾਣੀ 'ਚ ਗੱਲ ਹੀ ਐਸੀ ਹੈ, ਗੁਰਬਾਣੀ 'ਚ ਸ਼ਕਤੀ ਹੀ ਐਸੀ ਹੈ, ਅਜੇ ਤੱਕ ਸਾਡੇ ਹਿਰਦਿਆਂ ਨੇ ਪ੍ਰਭਾਵ ਨਹੀਂ ਕਬੂਲਿਆ ਤੋਂ ਅਸੀਂ ਗੁਰੂ ਨੂੰ ਵੇਖ ਨਹੀਂ ਸਕੇ। ਅਸੀਂ ਪਾਲਕੀ ਹੀ ਵੇਖਦੇ ਰਹੇ, ਅਸੀਂ ਚੰਦੋਏ ਹੀ ਵੇਖੇ, ਅਸੀਂ ਰੁਮਾਲੇ ਹੀ ਵੇਖੇ ਨੇ, ਅਸੀਂ ਪੀੜ੍ਹੀ ਵੇਖੀ ਜਾਂ ਕਾਗਜ਼ਾਂ ਤੇ ਲਿਖੇ ਅੱਖਰ ਵੇਖੇ ਨੇ। ਜਿਸ ਦਿਨ ਇਸ ਤੋਂ ਅੱਗੇ ਨਹੀਂ ਗਏ ਅਸੀਂ, ਨਹੀਂ ਵੇਖਿਆ ਕਿ ਇੱਕ ਇੱਕ ਅੱਖਰ ਵਿੱਚ ਕੀ ਹੈ, ਇੱਕ ਇੱਕ ਸ਼ਬਦ ਵਿੱਚ ਕਿਹੜੇ ਖਿਆਲ ਨੇ, ਕਿਹੜਾ ਨੂਰ ਹੈ, ਇੱਥੇ ਤੱਕ ਅਜੇ ਸਾਡੀ ਦ੍ਰਿਸ਼ਟੀ ਨਾ ਜਾ ਸਕੀ। ਜਦੋਂ ਅਸੀਂ ਅੰਦਰੋਂ ਅੰਦਰਲੀ ਜੋਤ ਨਾਲ ਪਰਮਾਤਮਾ ਦੀ ਜੋਤ ਦੇ ਦਰਸ਼ਨ ਕਰਾਂਗੇ, ਉਸ ਦਿਨ ਅਸੀਂ ਰੱਬ ਨੂੰ ਪਾ ਲਵਾਂਗੇ। ਅਸੀਂ ਹਜੇ ਤੱਕ ਰੁਮਾਲਿਆਂ, ਚੰਦੋਇਆਂ ਤੇ ਪੀੜ੍ਹੀਆਂ ਵਿੱਚ ਫਸੇ ਹਾਂ, ਕੱਲੀਆਂ ਦੇਗਾਂ ਵਿੱਚ ਫਸੇ ਹਾਂ। ਤੁਸੀਂ ਗੁੱਸਾ ਨਾ ਮਨਾ ਲੈਣਾ ਕਿ ਦੇਗ ਦਾ ਬਾਬਾ ਜੀ ਨੇ ਕਹਿਤਾ, ਕਿਉਂਕਿ ਦੇਗਾਂ ਤਾਂ ਅੱਜ ਕੱਲ੍ਹ ਬਥੇਰੇ ਚੱਕੀ ਫਿਰਦੇ ਨੇ, ਅਖੰਡ ਪਾਠ ਡੇਰਿਆਂ ਦੇ ਵਿੱਚ ਸੌ ਸੌ ਅਖੰਡ ਪਾਠ ਰਖਾਈ ਫਿਰਦੇ ਆ। ਜਦੋਂ ਬਾਣੀ ਸੁਣਨੀ ਹੀ ਨਹੀਂ ਤਾਂ ਕੀ ਫਾਇਦਾ? ਬਾਣੀ ਨੂੰ ਸੁਣੋ, ਪੜ੍ਹੋ, ਵਿਚਾਰੋ, ਇਸ ਵਾਸਤੇ ਹੈ ਗੁਰਬਾਣੀ। ਉਹਨੂੰ ਅੰਦਰ ਆਪਣੇ ਜੀਵਨ ਦੇ ਵਿੱਚ ਢਾਲੋ। ਇਹ ਨਹੀਂ ਕਿ ਇਕੱਲੀ ਗੁਰਬਾਣੀ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਸੋ ਇੰਨੀ ਕੁ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ। ਆਪ ਜੀ ਦਾ ਵੀ ਦਾਸ ਸਰਬਜੀਤ ਸਿੰਘ ਗ੍ਰੰਥੀ ਪਿੰਡ ਚਾਰ ਐਲ ਸੀ ਤੋਂ ਲਾਈਵ ਹੋਇਆ ਸੀ। ਆਪ ਜੀ ਨਾਲ ਗੁਰਮਤਿ Kathavichar ਕੀਤੀਆਂ, ਸ਼ਬਦ ਗੁਰੂ ਬਾਰੇ ਆਪ ਜੀ ਨਾਲ ਵਿਚਾਰ ਸਾਂਝੀ ਕੀਤੀ ਹੈ। ਵੱਧ ਤੋਂ ਵੱਧ ਮੇਰੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਆਪਣਾ ਇੱਕ ਹੋਰ ਚੈਨਲ ਹੈ ਜਸਮੀਤ ਸਿੰਘ, ਤੇ ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਉਹਦੇ ਵਿੱਚ ਆਪਾਂ ਗੁਰਬਾਣੀ Kathavichar ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਚੈਨਲ ਦਾ ਨਾਮ ਲਿਖਣਾ ਸੀ ਪੂਰੀ ਤਰ੍ਹਾਂ ਯਾਰ।